ਜੀ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਕਰਦੇ ਹਾਂ ਅੱਜ ਦੇ ਦਿਨ ਤੇ ਵਲੌਗ ਦੀ ਸ਼ੁਰੂਆਤ। ਤੇ ਮਿਸਤਰੀ ਸਾਹਿਬ ਆ ਗਏ ਸੀਗੇ, ਕੰਮ ਚਲਾ ਲਿਆ ਮਿਸਤਰੀਆਂ ਨੇ। ਦੋ ਤਿੰਨ ਪਾਸੇ ਕੰਮ ਟੁੱਟਵਾਂ ਜਿਹਾ ਪਿਆ, ਇੱਧਰਲੇ ਪਾਸੇ ਪਲਾਸਟਰ ਕਰਨ ਵਾਲਾ ਰਹਿੰਦਾ ਇੱਕ। ਅੱਜ ਇੱਧਰ ਪੈਡ ਕਰੀ ਜਾਂਦੇ ਨੇ ਤੇ ਸ਼ਾਮ ਤੱਕ ਉਮੀਦ ਇਹ ਹੈ ਵੀ ਜੇ ਇੱਕ ਦਿਨ ਦੇ ਵਿੱਚ ਆਹ ਸਾਰਾ ਲਹਿ ਜੇ, ਪਰ ਲਹਿੰਦਾ ਨਹੀਂ ਕਿਉਂਕਿ ਮਿਸਤਰੀ ਇਕੱਲੇ ਨੇ। ਤੇ ਉਸ ਦਿਨ ਟੋਟਾ ਆਹ ਵਾਲਾ ਵੀ ਰਹਿ ਗਿਆ ਸੀਗਾ। ਬਾਕੀ ਦੇਖਦੇ ਹਾਂ ਹੁਣ ਅੱਗੇ ਕੀ ਵਿਉਂਤਬੰਦੀ ਬਣਦੀ ਹੈਗੀ। ਤੇ ਸਲਾਹ ਮਿਸਤਰੀ ਇਹ ਬਣਾਉਂਦੇ ਨੇ ਵੀ ਅੱਜ ਇਹਦੀ ਪੈਡ ਕਰਕੇ ਤੇ ਜਿਹੜਾ ਪਰਲੇ ਪਾਸੇ ਪੈਂਡਿੰਗ ਕੰਮ ਪਿਆ, ਛੋਟੇ ਛੋਟੇ ਟੋਟੇ ਜਿਹੇ ਪਏ ਨੇ, ਪਰਲੇ ਪਾਸੇ ਕੰਧ ਲਾਉਣ ਵਾਲੀ ਪਈ ਹੈਗੀ ਪੌੜੀਆਂ ਵਾਲੇ ਦੇ ਨਾਲ, ਮਮਟੀ ਦੇ ਨਾਲ, ਤੇ ਇੱਧਰਲੇ ਪਾਸੇ ਬੈਕ ਸਾਈਡ ਜਿਹੜਾ ਆਹ ਕੀਤਾ ਸੀਗਾ, ਇਹਦੇ ਪਰਲੀ ਸਾਈਡ ਰਹਿੰਦਾ ਹੈਗਾ ਪਲਾਸਟਰ ਕਰਨ ਵਾਲਾ। ਇਹੋ ਜਿਹੇ ਛੋਟੇ ਮੋਟੇ ਕੰਮ ਅੱਜ ਨਿਬੇੜ ਦੇਣੇ ਹੈਗੇ, ਕਿਉਂਕਿ ਜਿਹੜਾ ਠੇਕੇਦਾਰ ਆ, ਅੱਜ ਉਹਨਾਂ ਦੇ ਕਿਸੇ ਦੇ ਪਰਿਵਾਰਕ ਮੈਂਬਰ ਦੇ ਵਿੱਚੋਂ ਕੋਈ ਅਕਾਲ ਚਲਾਣਾ ਕਰ ਗਏ ਸੀਗੇ, ਉਹਦੇ ਕਰਕੇ ਉਹ ਆਏ ਨਹੀਂ ਹੈਗੇ। ਸ਼ਾਇਦ ਅੱਜ ਫੁੱਲ ਨੇ ਉਹਨਾਂ ਦੇ। ਤੇ ਅੱਜ ਮਿਸਤਰੀ ਇਹਦਾ ਕੰਮ ਰੈਡੀ ਕਰਕੇ ਫਿਰ ਦੇਖਦੇ ਨੇ ਅੱਗੇ ਕੀ ਵਿਉਂਤ ਬਣਾਉਂਦੇ ਨੇ। ਫਿਲਹਾਲ ਤਾਂ ਇਹੀ ਸੋਚ ਰਹੇ ਹੈਗੇ ਵੀ ਜਿਹੜੇ ਟੋਟੇ ਟੁੱਟਵੇਂ ਪਏ ਨੇ ਜਾਂ ਜਿਹੜਾ ਹੋਰ ਛੋਟਾ ਮੋਟਾ ਕੰਮ ਆ, ਉਹ ਨਿਬੇੜਿਆ ਜਾਵੇ ਅੱਜ ਤਾਂ। ਗੱਲ ਹੈ, ਲੰਚ ਟਾਈਮ ਹੋ ਗਿਆ ਤੇ ਮਿਸਤਰੀ ਹੁਣ ਰੈਸਟ ਕਰਨਗੇ ਥੋੜ੍ਹਾ ਟਾਈਮ। ਤੇ ਘੁੱਲਾ ਥੋੜ੍ਹਾ ਮੋਟਾ ਸਮਾਨ ਸੱਲਾ ਸਾਂਭਣ ਲੱਗ ਗਿਆ। ਮਿਸਤਰੀ ਆਪਦਾ ਕੰਮ ਨਿਬੇੜ ਕੇ ਬਾਹਰੇ ਬਹਿ ਗਿਆ। ਅੱਜ ਆਹ ਹਿੱਸਾ ਸਾਰਾ ਥੱਲੇ ਲਾਤਾ। ਤੇ ਇੱਕ ਚੀਜ਼ ਖਾਸ ਇੱਥੇ ਮੈਨੂੰ ਇਹ ਸੀ, ਮੈਂ ਜੋੜ ਪਊਗਾ, ਮਿਸਤਰੀ ਨੇ ਐਸ ਹਿਸਾਬ ਨਾਲ ਟੱਕ ਲਾਇਆ ਵੀ ਨੇੜੇ ਆ ਕੇ ਹਲਕਾ ਹਲਕਾ ਦੀਂਹਦਾ ਹੈਗਾ ਤੇ ਦੂਰੋਂ ਨਹੀਂ ਪਤਾ ਲੱਗਦਾ ਵੀ ਇਹ ਬਾਅਦ ਚ ਅੱਜ ਪਲਾਸਟਰ ਕਰਿਆ ਹੋਇਆ ਤੇ ਜਿਹੜਾ ਉੱਪਰਲਾ ਪਲਾਸਟਰ ਆ ਉਹ ਪਰਸੋਂ ਦਾ। ਮਿਸਤਰੀ ਕੋਰਾਂ ਵਗੈਰਾ ਬੰਨ੍ਹ ਗਏ ਤੇ ਹੁਣ ਮਿਸਤਰੀ ਬਾਹਰੇ ਰੈਸਟ ਕਰੀ ਜਾਂਦਾ ਹੈਗਾ। ਮਿਸਤਰੀ ਨੂੰ ਕਈ ਦਿਨ ਹੋ ਗਏ ਰੇਤਾ ਰੇਤਾ ਕਰੀ ਜਾਂਦੇ ਨੂੰ, ਤੇ ਰਾਹ ਦੇ ਵਿੱਚ ਆਹ ਮੁੰਡਾ ਜਾਣ ਪਛਾਣ ਵਾਲਾ ਹੀ ਹੈਗਾ। ਇਹ ਰਾਹ 'ਚ ਆਪਦੇ ਟਰੈਕਟਰ ਲਈ ਫਿਰਦਾ ਸੀਗਾ, ਇਹਦੇ ਲੋਡਰ ਜਿਹਾ ਲੱਗਿਆ ਹੋਇਆ ਮੂਹਰੇ। ਤੇ ਡੈਡੀ ਕਹਿੰਦੇ ਵੀ ਰੇਤਾ ਇੱਥੋਂ ਚੱਕ ਕੇ ਇੱਥੇ ਬਾਹਰ 'ਚ ਇੱਥੇ ਸਿੱਟਣਾ ਹੈਗਾ ਤੇ ਜਿਹੜਾ ਤਾਹਾਂ ਕੋਠੇ ਤੇ ਚੜ੍ਹਾਉਣਾ ਹੈਗਾ। ਐ ਦਿਨ ਨੂੰ ਰੂੜੀ ਤੇ ਸੀ, ਕਹਿੰਦਾ ਪਹਿਲਾਂ ਮੈਂ ਰੂੜੀ ਵਾਲਾ ਕੰਮ ਨਿਬੇੜ ਦੇਣਾ ਵੀ ਇੱਥੋਂ ਟੇਢਾ ਕਰਕੇ ਆਹ ਸਾਰਾ ਰੇਤਾ ਜਿਹੜਾ ਮੱਝਾਂ ਦੇ ਮਗਰਲੇ ਪਾਸੇ ਉਹ ਚੱਕ ਲਾਂਗੇ, ਨਾਲੇ ਤਾਂ ਮੱਝਾਂ ਨੂੰ ਥਾਂ ਖੁੱਲ੍ਹ ਜੂ, ਨਾਲੇ ਰੂੜੀ ਚੱਕੀ ਜਾਊਗੀ ਤੇ ਨਾਲੇ ਆਹ ਬਰਸੀਨ ਵਾਲੇ ਦੇ ਵਿੱਚ ਰੇਹ ਵਗੈਰਾ ਪੈ ਜੂਗਾ, ਇਹ ਕੰਮ ਨਿਬੜ ਜੂਗਾ। ਬਾਕੀ ਹਲੇ ਲੱਗੇ ਨੂੰ ਇਹਨੂੰ 10 ਕੁ ਮਿੰਟ ਹੀ ਹੋਏ ਨੇ। ਟਰਾਲੀ, ਡੇਢ ਟਰਾਲੀ ਰੂੜੀ ਦੀ ਹੈਗੀ ਸੀਗੀ, ਅੱਧ ਤੋਂ ਵੱਧ ਨੇੜੇ ਲਾਤੀ ਇਹਨੇ। ਤੇ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਉਂਦੇ ਨੇ। ਡੈਡੀ ਹੋਰ ਇੱਧਰ ਬਾਹਰੇ ਗੱਲਾਂ ਬਾਤਾਂ ਮਾਰੀ ਜਾਂਦੇ, ਨਾਲ ਚਾਚੇ ਦਾ ਮੁੰਡਾ ਮਿਸਤਰੀ ਬੈਠਾ ਹੈਗਾ ਨਾਲ, ਤੇ ਇਹ ਬੈਠੇ ਇੱਥੇ ਨਾਲ ਆਰਾਮ ਕਰਦੇ ਨੇ ਤੇ ਨਾਲ ਇਹ ਆਪਦੇ ਯੱਕੜ ਮਾਰੀ ਜਾਂਦੇ ਨੇ। ਆਹ ਵੀ ਸਿਕੰਦਰ, ਇਹ ਮੁੰਡਾ ਸਿਕੰਦਰ ਹੈਗਾ ਭੈਣੀ ਜੱਸੇ ਤੋਂ, ਲੋਡਰ ਵਾਲਾ। ਰੇਹ ਵਾਲਾ ਕੰਮ ਨੇੜੇ ਲਾ ਲਿਆ, ਕੇਰਾਂ ਇੱਕ ਵਾਰੀ ਟਰੈਕਟਰ ਖੜ੍ਹਾ ਲਿਆ ਸੀਗਾ। ਜਿਹੜਾ ਰੇਹ ਬਾਹਲਾ ਖਿੰਡਿਆ ਹੋਇਆ ਹੈਗਾ ਤੇ ਇਹਨੂੰ ਸਾਰਾ ਇਕੱਠਾ ਕਰ ਦੂਗਾ ਕਾਲਾ, ਨਹੀਂ ਅਦਰਵਾਈਜ਼ ਆਹ ਦਰਖਤ ਤੋੜ ਦੂਗਾ। ਦਰਖਤ ਦੇ ਨਾਲ ਪਹਿਲਾਂ ਖਹਿ ਕੇ ਲੰਘਿਆ ਹੈਗਾ।
ਤੇ ਐਵੇਂ ਵਾਧੂ ਦਾ ਨੁਕਸਾਨ ਹੋਊਗਾ। ਨਾਲੇ ਉਹਨੂੰ ਆਹ ਬਕਟ ਭਰਨਾ ਔਖਾ ਲੱਗਦਾ ਹੈਗਾ, ਜਦੋਂ ਇੱਥੇ ਆ ਕੇ ਟੇਢਾ ਐਂ ਟਰੈਕਟਰ ਮੁੜਦਾ ਨਹੀਂ ਹੈਗਾ ਇੱਥੋਂ ਦੀ। ਸਾਡਾ ਮਿਸਤਰੀ ਥੋੜ੍ਹਾ ਜਿਹੀ ਹੋਰ ਸਕੀਮ ਲਾਉਣ ਲੱਗ ਗਿਆ। ਉਹ ਆਹ ਚੀਜ਼ ਦੇਖਣ ਲੱਗ ਗਿਆ, ਕਹਿੰਦਾ ਤਾਹਾਂ ਚਕਾ ਕੇ ਦੇਖ ਲੋਡਰ ਕਿੰਨਾ ਕੁ ਜਾਂਦਾ ਹੈਗਾ, ਵੀ ਜੇ ਤਾਂ ਛੱਤ ਦੀ ਸੇਧ ਨੂੰ ਜਾਂਦਾ ਹੋਇਆ ਤਾਂ ਫਿਰ ਜਿਹੜੀਆਂ ਇੱਟਾਂ ਤੇ ਰੇਤਾ ਮਿੱਟੀ ਚੜ੍ਹਾਉਣਾ ਹੈਗਾ ਤਾਹਾਂ, ਵੀ ਉਹ ਇਹਦੇ 'ਚ ਹੀ ਪਾ ਕੇ ਚੜ੍ਹਾ ਲਿਆ ਕਰਾਂਗੇ। ਹੁਣ ਆਹ ਚੱਕ ਕੇ ਦੇਖਿਆ ਇਹਨੂੰ ਤਾਹਾਂ ਨੂੰ, ਮਿਸਤਰੀ ਦੇ ਦੇਖੋ ਕੀ ਕਹਿੰਦਾ ਹੈਗਾ ਵੀ ਪਸੰਦ ਆਉਂਦਾ ਜਾਂ ਨਹੀਂ ਆਉਂਦਾ। ਇਹ ਲੋਡਰ ਆਏ ਦਾ ਫਾਇਦਾ ਚਾਚੇ ਕੇ ਵੀ ਲੈਣ ਨੂੰ ਫਿਰਦੇ ਨੇ, ਇਹਨਾਂ ਦਾ ਰੇਹ ਪਿਆ ਹੈਗਾ ਖਿੰਡਿਆ ਰੂੜੀ ਦਾ। ਇਹ ਕਹਿੰਦੇ ਇੱਕ ਵਾਰੀ ਇਕੱਠਾ ਕਰਕੇ ਉਹਨੂੰ ਤਾਹਾਂ ਨੂੰ ਕੱਟ ਕਰ ਦੇ ਤੇ ਜ਼ਿਆਦਾ ਜਿਹੜਾ ਖੰਡਾਰ ਜਿਹਾ ਖਿੰਡਿਆ ਹੋਇਆ ਉਹ ਠੀਕ ਆ ਜਾਊਗਾ। ਬਾਕੀ ਘਰ ਪੁੱਛਦਾ ਮਿਸਤਰੀ ਨੂੰ ਕੀ ਕਹਿੰਦਾ ਹੈਗਾ ਬਈ ਹਿਸਾਬ ਚ ਆਉਂਦੀ ਆ ਕਹਾਣੀ ਕਿ ਨਹੀਂ ਆਉਂਦੀ। ਕਿਉਂ ਮਿਸਤਰੀ, ਕੀ ਗੱਲਬਾਤ ਹੈ?
ਜਮਾਂ ਓਕੇ ਆ ਜੀ, ਪਾਸ ਆ ਕੰਮ ਇਹ।
ਪਾਸ ਹੈ? ਬਸ ਫਿਰ ਉਦੋਂ ਇਹਨੂੰ ਬੁਲਾ ਲਾਂਗੇ।
ਆਹ ਟਾਈਲਾਂ।
ਰੇਤਾ, ਮਿੱਟੀ, ਬਾਜਰੀ, ਸਾਰਾ ਕੁਝ, ਸੀਮੈਂਟ, ਬੰਦੇ, ਸਾਰਾ ਕੁਝ ਇਹਨਾਂ ਚੜ੍ਹਾਵਾਂਗੇ ਹੁਣ। ਠੀਕ ਹੈ। ਲੋਡਰ ਵਾਲਾ ਮੁੰਡਾ ਵਗ ਗਿਆ ਤੇ ਆ ਜਿਹੜਾ ਬਰਸੀਨ ਤੇ ਜਮੀਆਂ ਵਾਲਾ ਇਹ 'ਚ ਰੇਹ ਪਾਉਣਾ ਸੀਗਾ ਉਹ ਪਾਤਾ, ਨਹੀਂ ਤਾਂ ਇੱਥੇ ਸਾਰਾ ਦਿਨ ਟਰੈਕਟਰ ਦੇ ਮਗਰ ਆਹ ਰੇੜਾ ਪਾ ਕੇ ਇਹਦੇ ਨਾਲ ਖਪੀ ਜਾਣਾ ਸੀਗਾ। ਨਾਲੇ ਮੈਂ ਖਪਣਾ ਸੀ, ਨਾਲ ਇੱਕ ਬੰਦਾ ਹੋਰ, ਡੈਡੀ ਤੋਂ ਕੰਮ ਹੁੰਦਾ ਨਹੀਂ ਹੈਗਾ, ਇੱਕ ਬੰਦਾ ਹੋਰ ਲੈ ਕੇ ਆਉਣਾ ਸੀਗਾ, ਉਹਨੇ ਖਪਣਾ ਸੀਗਾ। ਇਹਦਾ ਸਾਰਾ 10 ਮਿੰਟਾਂ ਦਾ ਕੰਮ ਸੀਗਾ। ਹੁਣ ਇਹਦੇ ਤੇ ਦੇਖਦੇ ਹਾਂ, ਪਿੰਡ ਇੱਕ ਦੋ ਕੰਮ ਨੇ, ਉਹ ਜੇ ਪਹਿਲਾਂ ਕਰ ਦਈਏ ਦਿਨ ਖੜ੍ਹੇ ਖੜ੍ਹੇ, ਇੱਥੇ ਸੁਹਾਗਾ ਮਾਰ ਕੇ, ਹਲ ਮਾਰ ਕੇ ਇਹ 'ਚ ਜਮੀ ਤੇ ਬਰਸੀਨ ਸਿੱਟ ਦਿਆਂਗੇ। ਮਿਸਤਰੀ ਨੇ ਇੱਧਰੋਂ ਕੰਮ ਨਿਬੇੜਿਆ ਤੇ ਪੈੜ ਇੱਧਰ ਕਰਤੀ ਤੇ ਇੱਧਰ ਹੁਣ ਜਿਹੜੀਆਂ ਕੋਰਾਂ ਦਾ ਕੰਮ ਰਹਿੰਦਾ ਸੀਗਾ ਉਹ ਤਾਂ ਪਹਿਲਾਂ ਹੀ ਕੰਪਲੀਟ ਹੋਇਆ ਪਿਆ ਸੀਗਾ। ਤੇ ਅੰਦਰਲੇ ਹਿੱਸੇ ਅੱਜ ਤੇ ਮਿਸਤਰੀ ਪਲਾਸਟਰ ਕਰੀ ਜਾਂਦਾ ਹੈਗਾ, ਇਹ ਪੈਂਡਿੰਗ ਪਏ ਸੀ। ਮਿਸਤਰੀ ਕਹਿੰਦਾ ਇਹ ਵੀ ਨਾਲ ਦੀ ਨਾਲ ਨਿਬੇੜ ਹੀ ਦਿੰਨੇ ਹੈਗੇ। ਤੇ ਕੰਮ ਦੀ ਚਾਲ ਬਣਦੇ ਬਣਦੇ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ ਹੈਗਾ। ਅੱਜ ਸਾਰੇ ਦਿਨ 'ਚ ਆਹੀ ਪਲਾਸਟਰ ਹੋਇਆ ਹੈਗਾ, ਅੱਧਾ ਦਿਨ ਤਕਰੀਬਨ ਲੰਘ ਗਿਆ। ਜਦੋਂ ਇੱਕ ਵਾਰੀ ਕੰਮ ਦੀ ਚਾਲ ਟੁੱਟ ਜੇ, ਦੁਬਾਰੇ ਉਸ ਲੀਹ ਤੇ ਆਉਣ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਹੀ ਜਾਂਦਾ ਹੈਗਾ ਵੱਧ ਮੱਲੋ ਮੱਲੀ। ਇੱਕ ਵਾਰੀ ਤਾਂ ਸੁਹਾਗਾ ਲਾਤਾ, ਦੁਬਾਰੇ ਸੁਹਾਗਾ ਲਾਉਣ ਦੀ ਤਿਆਰੀ ਹੈਗੀ, ਕਿਉਂਕਿ ਜਿਹੜਾ ਬਕਟ ਦੇ ਨਾਲ ਉਹਨੇ ਰੇਹ ਖੰਡਿਆਇਆ ਸੀਗਾ ਉਹਦੀਆਂ ਵਿੱਚ ਵਿੱਚ ਢੇਰੀਆਂ ਲੱਗੀਆਂ ਪਈਆਂ ਨੇ ਤੇ ਸੁਹਾਗੇ ਨਾਲ ਕੇਰਾਂ ਉਹ ਸਾਰੇ ਖਿੰਡ ਜੂਗਾ। ਇੱਕ ਵਾਰੀ ਸੁਹਾਗਾ ਲਾ ਕੇ ਦੁਬਾਰੇ ਤੋਂ ਬਾਅਦ ਹਲਾਂ ਨਾਲ ਇਹਨੂੰ ਵਾਹ ਕੇ ਜਮਾਂ ਬਰੀਕ ਕਰਕੇ, ਫਿਰ ਤੋਂ ਬਾਅਦ ਉੱਤੇ ਬੋਰੀਆਂ ਸੁਹਾਗੇ ਦੇ ਧਰ ਕੇ, ਫਿਰ ਸੁਹਾਗਾ ਲਾ ਕੇ ਤੇ ਜਿਹੜੇ ਆਹ ਰੋੜ ਜਿਹੇ ਨੇ, ਵੱਡੇ ਵੱਡੇ ਡਲੇ ਬਣੇ ਹੋਏ ਨੇ ਮਿੱਟੀ ਦੇ, ਉਹ ਸਾਰੇ ਭੁਰ ਜਾਣਗੇ ਤੇ ਇਹ ਤੋਂ ਬਾਅਦ ਫਿਰ ਇਹ 'ਚ ਬਰਸੀਨ ਬੀਜੀ ਜਾਊਗੀ। ਹੁਣ ਦੇਖਦੇ ਹਾਂ ਕੇਰਾਂ ਮਿਸਤਰੀਆਂ ਕੋਲੇ ਵੀ ਗੇੜਾ ਮਾਰਨਾ ਜ਼ਰੂਰੀ ਹੈਗਾ, ਦੇਖਦੇ ਹਾਂ ਕੀ ਕਰੀ ਜਾਂਦੇ ਨੇ ਉਹ। ਤੇ ਫਿਰ ਸਵੇਰੇ ਦੀ ਵਿਉਂਤ ਹੈਗੀ ਵੀ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਸਾਰਾ ਹੀ ਨਿਬੜ ਜੇ ਬਰਸੀਨ ਬੀਜ ਵਿਚਾਰੇ ਦਾ।